ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ SK textile YouTube channel ਦੇ ਉੱਪਰ। ਅੱਜ ਆਪਾਂ ਜਿਹੜੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ, ਸਪੈਸ਼ਲ Sunday ਸਪੈਸ਼ਲ ਆਈਟਮਾਂ ਉਹ ਦਿਖਾਵਾਂਗੇ, ਬੜੀਆਂ ਜਿਹੜੀਆਂ ਚੁਣਿੰਦਾ ਆਈਟਮਾਂ, ਜਿਹੜੀਆਂ ਯਾਨੀ ਕਿ ਪਾਰਟੀ ਵੇਅਰ ਦੇ ਵਿੱਚ ਸਭ ਤੋਂ ਫੇਮਸ ਚੱਲ ਰਹੀਆਂ। ਜਿੱਦਾਂ ਕਿ ਆ ਦੇਖੋ, ਜਿੰਮੀ ਚੂ ਬੇਸ ਦੇ ਉੱਪਰ ਹੈਂਡ ਵਰਕ ਵਾਲੇ ਨਵੇਂ ਕਨਸੈਪਟ ਆਏ ਨੇ ਬਿਲਕੁਲ। ਅੱਜ ਜਿਹੜਾ ਮਾਲ ਆਇਆ ਤੁਹਾਨੂੰ ਉਹ ਖੋਲ ਕੇ ਦਿਖਾਵਾਂਗੇ। ਤੇ ਜਲਦੀ ਤੋਂ ਜਲਦੀ ਤੁਸੀਂ ਸਵੇਰੇ ਯਾਨੀ ਕਿ Sunday ਸਪੈਸ਼ਲ ਦੇ ਵਿੱਚ ਪਹੁੰਚ ਜਾਓ ਤੇ ਆਪਣੀ ਆਰਟੀਕਲ ਵੈਰਾਈਟੀ ਬਣਾ ਕੇ ਲੈ ਕੇ ਜਾਓ SK textile ਤੋਂ। ਜਿਵੇਂ ਕਿ ਆਹ ਦੇਖੋ, ਨਵਾਂ ਵਿਸਕੋਸ ਔਰਗੈਂਜ਼ਾ ਪ੍ਰਿੰਟਡ ਆਇਆ ਜੀ। ਇਹਦੇ 'ਚ ਵੀ ਆਪਾਂ ਪੀਸ ਤੁਹਾਨੂੰ ਖੋਲ ਕੇ ਦਿਖਾਵਾਂਗੇ। ਮਲਟੀ ਕਲਰ ਦੇ ਦੁਪੱਟੇ, ਬਹੁਤ ਵਧੀਆ ਰੇਂਜਾਂ ਆਈਆਂ ਨੇ। ਰੇਟ ਪਲੱਸ ਵੈਰਾਈਟੀ ਸਾਰੀ ਬਿਲਕੁਲ ਨਵੀਂ ਆਈ ਹੈ, ਇਸ ਲਈ ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਕੀਤਾ ਨਹੀਂ ਸਬਸਕ੍ਰਾਈਬ, ਉਹ ਕਰ ਲਓ ਸਬਸਕ੍ਰਾਈਬ, ਜਿਹਦੇ ਨਾਲ ਤੁਹਾਨੂੰ ਨਵੀਂ ਨਵੀਂ ਅਪਡੇਟ ਮਿਲਦੀ ਰਹੂਗੀ। ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਜਲਦੀ ਤੋਂ ਜਲਦੀ ਸਟਾਰਟ। ਸਭ ਤੋਂ ਪਹਿਲਾ ਆਰਟੀਕਲ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਬਾਟਮ ਵਰਕ ਦੇ ਨਾਲ ਚਾਕਲੇਟ ਬੇਸ ਦੇ ਉੱਪਰ। ਪੀਸ ਚੈੱਕ ਕਰਿਓ, 3 ਮੀਟਰ ਬਾਟਮ। ਰੇਟ ਤੁਹਾਨੂੰ ਐਸੇ ਦਵਾਂਗੇ ਵੀ ਕਿਤੇ ਨਹੀਂ ਮਿਲਣ ਵਾਲੇ ਰੇਟ। ਆ ਦੇਖੋ, 3 ਮੀਟਰ ਪ੍ਰੋਪਰ ਬਾਟਮ ਤੇ ਨਾਲ ਵਧੀਆ ਬ੍ਰਾਂਡ ਘਰ ਦੇ ਮਾਲ ਮਿਲਣਗੇ ਤੁਹਾਨੂੰ ਤੇ ਸੇਮ ਬੁਟੀਕ ਵਾਲੇ ਸਟਾਈਲ, ਜਿਨ੍ਹਾਂ ਦੇ ਵਿੱਚ ਤੁਸੀਂ ਘੱਟੋ ਘੱਟ 5-700 ਰੁਪਏ ਦੇ ਵਧੀਆ ਮਾਰਜਨ ਨਾਲ ਪੀਸ ਵੇਚ ਕੇ ਆਪਣੇ ਪੇਮੈਂਟ ਕਮਾ ਸਕਦੇ ਹੋ। ਜਿੱਦਾਂ ਕਿ ਆਹ ਵਾਲਾ ਦੇਖੋ, ਚਾਕਲੇਟ ਬੇਸ ਦੀ ਰਹੂਗੀ ਸ਼ਰਟ, ਪੂਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਧਾਗੇ ਦਾ ਕੰਮ ਹੋਇਆ, ਮਿਰਰ ਵਰਕ ਦਾ ਕੰਮ ਹੋਇਆ, ਸ਼ਰਟ ਚਾਕਲੇਟ ਬੇਸ। ਉਸ ਤੋਂ ਬਾਅਦ ਬਾਟਮ 3 ਮੀਟਰ ਜਿਹੜੀ ਰਹਿਣ ਵਾਲੀ ਹੈ ਜੀ, ਮਸਲੀਨ ਦੇ ਵਿੱਚ ਬਹੁਤ ਪਿਆਰੀ ਬਾਟਮ ਹੈ। ਦੁਪੱਟਾ ਇਹਦੇ ਨਾਲ ਬਹੁਤ ਸ਼ਾਨਦਾਰ। ਪੀਸ ਚੈੱਕ ਕਰਿਓ ਤੁਸੀਂ ਸਾਰੇ, ਮੈਂ ਕਹਿੰਦਾ ਜੀ ਭੁੱਖ ਲਹਿੰਦੀ, ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ। ਬਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੋ। ਦੇਖੋ, ਆਹ ਰਹੂਗਾ ਦੁਪੱਟਾ, ਪੂਰਾ ਗੋਟਾ ਪੱਟੀ ਲੱਗਿਆ ਹੋਇਆ, ਫੋਰ ਸਾਈਡ ਵਧੀਆ ਲੈਸ ਲੱਗੀ ਹੋਈ ਹੈ। ਰੇਂਜ ਬਹੁਤ ਹੀ ਵਾਜਿਬ, ਕੋਈ 1395 ਨਹੀਂ, ਕੋਈ 1295 ਨਹੀਂ, ਕੋਈ 1095 ਨਹੀਂ, ਸਿਰਫ 750 ਰੁਪਏ ਦੇ ਵਿੱਚ, 750 ਚ ਦੇਣਾ। ਕਲਰ ਚਾਰਟ ਬੜੇ ਆਏ ਨੇ, ਡਿਜ਼ਾਈਨ ਬਹੁਤ ਆਏ ਨੇ। ਸ਼ਾਰਟ ਵੀਡੀਓ ਬਣਾਵਾਂਗੇ, ਜ਼ਿਆਦਾ ਡਿਜ਼ਾਈਨ ਨਹੀਂ ਦਿਖਾ ਪਾਵਾਂਗੇ ਕਿਉਂਕਿ ਸਵੇਰੇ ਆਓ, ਜਲਦੀ ਤੋਂ ਜਲਦੀ ਪਹਿਲੀ ਵਾਰ ਆ ਕੇ ਤੁਸੀਂ ਆਪਣੇ ਆਰਟੀਕਲ ਲੈ ਕੇ ਜਾਓ। ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਬਹੁਤ ਜ਼ਿਆਦਾ ਆਰਟੀਕਲ ਆਏ ਹੋਏ ਨੇ Sunday ਸਪੈਸ਼ਲ 'ਚ। ਅਗਲਾ ਜਿਹੜਾ ਆਰਟੀਕਲ ਹੈ ਜੀ, ਇਹ ਅਸੀਂ ਚਾਕਲੇਟ ਬੇਸ ਆਲ ਓਵਰ 'ਚ ਲੈ ਕੇ ਆਏ ਹਾਂ ਜੀ। ਆ ਦੇਖੋ, ਬਹੁਤ ਪਿਆਰਾ ਫੈਬਰਿਕ, ਪੂਰਾ ਫੇਮਸ, ਪੂਰੀ ਵਧੀਆ ਬਲਕ ਦੇ ਵਿੱਚ ਵਿਕਦੇ ਪਏ ਨੇ ਜੀ ਇਹ ਵਾਲੇ ਡਿਜ਼ਾਈਨ। ਹੈਂਡ ਵਰਕ ਦਾ ਪ੍ਰੋਪਰ ਕੰਮ। ਉਸ ਤੋਂ ਬਾਅਦ ਇਹਦੇ ਬਾਜ਼ੂ ਆ ਦੇਖੋ, ਨਾਲ ਬਾਜ਼ੂ ਬਣਾਏ ਨੇ। ਆਲ ਓਵਰ ਸੂਟ, 5 ਮੀਟਰ ਕੱਟ, ਦੁਪੱਟਾ ਇਹਦਾ ਬੜਾ ਹੀ ਸ਼ਾਨਦਾਰ। ਆ ਦੇਖੋ, ਮੋਡਾਲ ਦਾ ਇਹਦੇ ਨਾਲ ਦੁਪੱਟਾ ਬੜਾ ਪਿਆਰਾ, ਕੱਟ ਵਰਕ ਵਿਦ ਬੂਟੀਆਂ ਪਈਆਂ ਹੋਈਆਂ ਪੂਰੇ ਦੁਪੱਟੇ ਦੇ ਵਿੱਚ ਟੂ ਸਾਈਡ। ਤੇ ਇਹਦੇ ਰੰਗ ਅਸੀਂ ਰੈਡੀ ਕਰਵਾਏ ਨੇ ਜੀ। ਆ ਦੇਖੋ, ਫਰੋਜ਼ੀ ਕਲਰ, ਗਾਜਰੀ ਕਲਰ, ਮਹਿੰਦੀ ਕਲਰ, ਉਸ ਤੋਂ ਬਾਅਦ ਵਾਈਨ ਕਲਰ, ਇੱਕ ਮਹਿਰੂਨ ਕਲਰ। ਇਹ ਰੰਗ 6 ਰੈਡੀ ਕਰਾਏ ਨੇ ਤੇ ਰੇਂਜ ਬਹੁਤ ਵਾਜਬ, 795 ਰੁਪਏ ਦੇ ਵਿੱਚ ਦੇਣਾ ਜੀ। ਡਿਜ਼ਾਈਨ 25 ਹੋਰ ਦੇ ਦੂੰਗਾ ਤੁਹਾਨੂੰ, ਇੰਨੇ ਸੋਹਣੇ ਡਿਜ਼ਾਈਨ ਨੇ। ਕੁਝ ਆਰਟੀਕਲ ਐਸੇ ਦਿਖਾਊਂਗਾ ਤੁਹਾਨੂੰ ਮੈਂ ਵੀ ਕਿਤੇ ਨਹੀਂ ਮਿਲਣੇ ਐਸੇ ਆਰਟੀਕਲ, ਰੇਂਜਾਂ ਸੋਚ ਤੋਂ ਵੀ ਪਰੇ ਹਟ ਕੇ। ਆ ਦੇਖੋ, ਆਹ ਹੈਂਡ ਵਰਕ ਵਾਲਾ ਆਰਟੀਕਲ, ਪੂਰੀ ਸ਼ਰਟ ਹੈਵੀ ਹੈ, ਨਾਲ ਦੁਪੱਟਾ।
ਆ ਲਓ ਜੀ, ਆਹ ਸ਼ਾਨਦਾਰ ਬਹੁਤ ਹੀ ਪਿਆਰਾ ਦੁਪੱਟਾ। ਇਹਦੀ ਅਸੀਂ ਰੇਂਜ ਤੁਹਾਨੂੰ ਦੇਣੀ ਆ ਬਹੁਤ ਹੀ ਨੋਮੀਨਲ। ਆ ਦੇਖੋ, ਇਹਦੇ ਕਲਰ ਚਾਰਟ ਰੈਡੀ ਹੋ ਕੇ ਆਏ ਨੇ ਜੀ। ਬਹੁਤ ਜ਼ਿਆਦਾ ਬਲਕ ਦੇ ਵਿੱਚ ਇਹ ਆਈਟਮਾਂ ਵਿਕਦੀਆਂ ਪਈਆਂ ਨੇ। ਰੇਂਜ ਰਹੂਗੀ 795 ਰੁਪਏ। ਇਹ ਵੀ 795 ਰੁਪਏ ਰੇਂਜ ਦੇ ਵਿੱਚ। ਇਹ 'ਚ ਤੁਹਾਨੂੰ ਦੋ ਡਿਜ਼ਾਈਨ ਦਿਖਾਏ ਨੇ, ਬਾਕੀ ਤੁਹਾਨੂੰ ਹੋਰ ਆਰਟੀਕਲ ਆਪਾਂ ਦਿਖਾਉਂਦੇ ਆ। ਜਿੱਦਾਂ ਕਿ ਜਿੰਮੀ ਚੂ ਦੀ ਗੱਲ ਕੀਤੀ ਸੀ ਆਪਾਂ, ਇਹਦੇ 'ਚ ਵੀ 25 ਤੋਂ 30 ਡਿਜ਼ਾਈਨ ਬਣ ਕੇ ਆਏ ਨੇ। ਕੁਝ ਡਿਜ਼ਾਈਨ ਮੈਂ ਤੁਹਾਨੂੰ ਇਸ ਵੀਡੀਓ 'ਚ ਦਿਖਾਊਂਗਾ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਇਹਦੇ ਜ਼ਿਆਦਾ ਡਿਜ਼ਾਈਨ ਦੇਖਣ ਵਾਸਤੇ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ, ਆਨਲਾਈਨ ਫੈਸਿਲਿਟੀ ਹੈਗੀ ਆਪਣੇ ਕੋਲ। ਆ ਦੇਖੋ, ਜਿੰਮੀ ਚੂ ਦੇ ਵਿੱਚ ਸ਼ਰਟ ਰਹਿਣੀ ਹੈ ਜੀ ਇਹਦੇ 'ਚ। ਆ ਦੇਖੋ, hand work, proper hand work ਕੀਤਾ ਹੋਇਆ ਜੀ ਮੋਤੀ ਦਾ, ਵੀ ਨੈਕ ਸ਼ੇਪ ਦੇ ਵਿੱਚ ਡਿਜ਼ਾਈਨ ਔਰ ਬਾਟਮ ਬਹੁਤ ਹੀ ਪਿਆਰੀ ਪਿਓਰ ਸਿਲਕ ਦੀ। ਔਰ ਜਿਹੜਾ ਦੁਪੱਟਾ ਅਸੀਂ ਰੈਡੀ ਕਰਵਾਇਆ ਜੀ, ਸੇਮ ਸ਼ਰਟ ਦੇ ਫੈਬਰਿਕ ਦਾ ਦੁਪੱਟਾ ਰਹੂਗਾ। ਆ ਲਓ ਜੀ, ਗੋਟਾ ਪੱਟੀ ਹੈ ਪੂਰੇ ਦੁਪੱਟੇ ਤੇ, ਫੋਰ ਸਾਈਡਡ ਲੈਸ ਹੈਗੀ ਹੈ। ਆਹ ਡਿਜ਼ਾਈਨ ਰਹੂਗਾ ਜੀ, ਰੰਗ ਵੀ ਬੜੇ ਸ਼ਾਨਦਾਰ ਨੇ। ਆ ਦੇਖੋ, ਲਾਈਟ ਫਰੋਜ਼ੀ। ਲਓ ਜੀ, ਇੱਕ ਆਹ ਲਾਈਟ ਕਲਰ ਹੈ ਜੀ, ਉਸ ਤੋਂ ਬਾਅਦ ਲਾਈਟ ਪੀਚ ਕਲਰ। ਰੇਂਜ ਸਿਰਫ 1225 ਰੁਪਏ। 1225 ਰੁਪਏ ਦੀ ਰੇਂਜ ਦੇ ਵਿੱਚ ਇਹ ਵਾਲਾ ਆਰਟੀਕਲ ਰਹੂਗਾ। ਬਾਜ਼ੂ ਨਾਲ ਕੱਢੇ ਹੋਏ ਨੇ ਦੇਖੋ। ਇਹਦੇ 'ਚ 25 ਡਿਜ਼ਾਈਨ ਹੋਰ ਤੁਹਾਨੂੰ ਮਿਲ ਜਾਣਗੇ। ਇਹਦੇ ਜ਼ਿਆਦਾ ਹੋਰ ਡਿਜ਼ਾਈਨ ਦੇਖਣੇ ਤੁਸੀਂ ਸਵੇਰੇ ਆ ਜਾਓ SK textile ਤੇ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਹੈ ਜੀ, ਇਹ ਰਹੂਗਾ ਵਿਸਕੋਸ ਔਰਗੈਂਜ਼ਾ ਦੇ ਵਿੱਚ। ਆਹ ਦੇਖੋ, ਪਿਓਰ ਵਿਸਕੋਸ ਔਰਗੈਂਜ਼ਾ, ਸ਼ਰਟ ਦੇ ਨੈਕ ਤੇ ਵਰਕ ਰਹੂਗਾ, ਹੈਂਡ ਵਰਕ ਰਹੂਗਾ, ਧਾਗੇ ਦਾ ਵੀ ਕੰਮ ਨਾਲ ਹੈ। ਤੇ ਉਸ ਤੋਂ ਬਾਅਦ ਬਾਟਮ, ਸਭ ਤੋਂ ਜਿਹੜੀ ਪਿਆਰੀ ਲੁੱਕ, ਆ ਦੇਖੋ, ਬਾਟਮ ਵਰਕ ਦੇ ਵਿੱਚ ਬਣਾਇਆ ਜੀ, ਸੇਮ ਡਿਜ਼ਾਈਨ। ਆ ਲਓ, ਆ ਨੈਕ ਵਿਦ ਬਾਟਮ ਵਿਦ ਘੇਰਾ ਔਰ ਇਹਦਾ ਆ ਰਹੇਗਾ ਦੁਪੱਟਾ। ਆ ਲਓ ਜੀ, ਦੁਪੱਟਾ ਬੜਾ ਸ਼ਾਨਦਾਰ ਹੈ। ਲਓ ਜੀ, ਫੋਰ ਸਾਈਡਡ ਲੈਸ ਵੀ ਹੈ, ਪੂਰੇ ਦੁਪੱਟੇ ਦੇ ਵਿੱਚ ਵਰਕ ਵੀ ਮਿਲੂਗਾ ਤੁਹਾਨੂੰ। ਹਰ ਜਿੰਨੇ ਵੀ ਤੁਹਾਨੂੰ ਮੈਂ ਡਿਜ਼ਾਈਨ ਦਿਖਾ ਦਿੰਦਾ, ਘੱਟੋ ਘੱਟ 15 ਮਿਨੀਮਮ ਡਿਜ਼ਾਈਨ ਨੇ, ਯਾਨੀ ਕਿ ਇਹਦੇ 'ਚ ਜਿਹੜੇ ਵੀ ਫੈਬਰਿਕ ਮੈਂ ਤੁਹਾਨੂੰ ਦਿਖਾ ਰਿਹਾ। ਇਹ ਪੀਸ ਮਿਲਣਾ ਜੀ ਸਿਰਫ 850 ਰੁਪਏ ਦੇ ਵਿੱਚ। Bottom work, shirt heavy, dupatta heavy, organza to organza, range ਸਿਰਫ 850 ਰੁਪਏ। ਇੱਕ ਡਿਜ਼ਾਈਨ ਤੁਹਾਨੂੰ ਇਹਦੇ 'ਚ ਹੋਰ ਦਿਖਾਵਾਂਗੇ। ਆ ਦੇਖੋ, ਆ ਵੀ ਡਿਜ਼ਾਈਨ ਬੜਾ ਸ਼ਾਨਦਾਰ ਹੈ। ਇਹ ਆਈਸਕ੍ਰੀਮ ਚਾਰਟ ਦੇ ਵਿੱਚ ਬਣਿਆ ਜੀ। ਆ ਫਰੰਟ ਰਹੂਗੀ ਸ਼ਰਟ ਇਹਦੀ ਪੂਰੀ ਹੈਵੀ, ਪੂਰੀ ਸ਼ਰਟ ਤੇ ਹੈਵੀ ਡਿਜ਼ਾਈਨ ਹੈ ਜੀ। ਆ ਰਹੇਗੀ ਇਹਦੀ ਬਾਟਮ। ਆ ਦੇਖੋ, ਬਾਟਮ ਦੇ ਉੱਪਰ ਪ੍ਰੋਪਰ ਵਰਕ ਬਣਿਆ ਹੋਇਆ। 3 ਮੀਟਰ ਬਾਟਮ ਹੈ। ਸਭ ਤੋਂ ਬੜੀ ਗੱਲ, 3 ਮੀਟਰ ਬਾਟਮ ਦੇ ਨਾਲ ਇਹ ਵਾਲੇ ਸਾਰੇ ਅੱਜ ਕੱਲ੍ਹ ਸੂਟ ਚੱਲ ਰਹੇ ਨੇ। ਜਿੰਨੀ ਮਰਜ਼ੀ ਤੁਸੀਂ ਪਟਿਆਲਾ ਸ਼ਾਹੀ ਹੈਵੀ ਬਾਟਮ ਬਣਵਾ ਸਕਦੇ ਹੋ ਇਹਦੇ ਵਿੱਚ। ਔਰ ਦੁਪੱਟਾ ਇਹਦਾ ਰਹੇਗਾ ਔਰਗੈਂਜ਼ਾ, ਫੋਰ ਸਾਈਡ ਲੈਸ ਹੈ ਦੁਪੱਟੇ ਦੇ ਪੂਰੇ 'ਚ, ਬੂਟੀਆਂ ਵੀ ਨੇ, ਵਰਕ ਵੀ ਹੈ ਜੀ। ਉਸ ਤੋਂ ਬਾਅਦ ਆ ਇਹਦੇ 'ਚ ਆਈਸਕ੍ਰੀਮ ਚਾਰਟ ਦੇ ਵਿੱਚ ਆ ਚਾਰ ਕਲਰ ਰਹਿਣ ਵਾਲੇ ਨੇ। ਰੇਂਜ ਉਹੀ ਜੀ, ਸਿਰਫ 850 ਰੁਪਏ, ਓਨਲੀ 850 ਰੁਪਏ ਦੀ ਰੇਂਜ ਹੈ। ਇਹਦੇ 'ਚ ਵੀ ਤੁਸੀਂ ਹੋਰ ਡਿਜ਼ਾਈਨ ਦੇਖ ਸਕਦੇ ਹੋ। ਅਗਲੀ ਡਿਜ਼ਾਈਨਿੰਗ ਜਿਹੜੀ ਮੈਂ ਤੁਹਾਨੂੰ ਦੇਣ ਜਾ ਰਿਹਾ, ਇਹ ਵੀ tie and dye viscose organza, tie and dye viscose organza, ਬਹੁਤ ਜ਼ਿਆਦਾ ਸੈੱਟ ਵਿਕ ਰਹੇ ਨੇ ਜੀ ਸਵੇਰ ਦੇ ਪੂਰੇ, ਯਾਨੀ ਕਿ ਬਲਕ 'ਚ ਇਹ ਵਾਲਾ ਮਾਲ ਵਿਕ ਰਿਹਾ। ਇਹ ਵਾਲੀ ਆਈਟਮ ਦਾ ਪੂਰੀ ਆ ਸ਼ਰਟ ਰਹੂਗੀ, ਵਿਦ ਲੈਸ ਦਾ ਕੰਮ ਹੋਇਆ ਜੀ, ਨੈਕ ਤੇ ਬਹੁਤ ਪਿਆਰਾ ਵਰਕ ਹੋਇਆ, ਦੇਖੋ ਪੀਸ ਚੈੱਕ ਕਰੋ ਤੁਸੀਂ। ਉਸ ਤੋਂ ਬਾਅਦ ਇਹਦੇ ਨਾਲ ਤੁਹਾਨੂੰ ਅਸੀਂ ਦੇਣਾ ਬਾਟਮ ਦੇ ਉੱਪਰ ਵਰਕ, 3 ਮੀਟਰ ਬਾਟਮ, ਪੂਰੀ ਬਾਟਮ ਦੇ ਉੱਪਰ ਵਰਕ, ਦੁਪੱਟਾ ਬੜਾ ਹੀ ਡਿਜ਼ਾਈਨਰ। ਆ ਦੇਖੋ, ਫੋਰ ਸਾਈਡ ਲੈਸ ਰਹੂਗੀ, ਡਿਜ਼ਾਈਨਰ ਦੁਪੱਟਾ। ਜਿਹੜੇ ਬੁਟੀਕਾਂ ਦੇ ਆਈਟਮਾਂ ਆਪਾਂ ਰੈਡੀ ਕਰਵਾਉਂਦੇ ਹਾਂ, ਕੋਈ 1595, 1695, ਐਦਾਂ ਦੀ ਆਈਟਮਾਂ ਅਸੀਂ ਸਿਰਫ ਆ ਦੇਣ ਜਾ ਰਹੇ ਹਾਂ ਜੀ 1050 ਰੁਪਏ ਦੇ ਵਿੱਚ, ਇੰਨੇ ਸੋਹਣੇ ਡਿਜ਼ਾਈਨ ਦੇ ਨਾਲ। ਕਲਰ ਚਾਰਟ ਵੀ ਕੁਝ ਹਟ ਕੇ ਰਹੂਗਾ। ਦੇਖੋ, ਰੇਂਜ ਸਿਰਫ ਰਹੂਗੀ ਜੀ 1050 ਰੁਪਏ। ਉਸ ਤੋਂ ਬਾਅਦ ਇੱਕ ਡਿਜ਼ਾਈਨ ਆ ਦੇਖੋ, ਅਸੀਂ ਰੀਸਟਾਕ ਕਰਤਾ। ਆ ਚੱਕ ਲਿਓ ਬੇਟੇ। ਆਹ ਵਾਲਾ ਡਿਜ਼ਾਈਨ ਅਸੀਂ ਪਹਿਲਾਂ ਵੀ ਵੇਚਿਆ, ਬਹੁਤ ਜ਼ਿਆਦਾ ਇਹ ਵਾਲੀ ਆਰਟੀਕਲ ਦੀ ਡਿਮਾਂਡ ਆ ਰਹੀ ਸੀ, ਕਿਉਂਕਿ ਇਹ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਫੇਮਸ ਹੋਇਆ ਜੀ ਇਹ ਵਾਲਾ ਡਿਜ਼ਾਈਨ। ਉਹੀ ਡਿਜ਼ਾਈਨ ਦੁਬਾਰਾ ਅਸੀਂ ਰੀਸਟਾਕ ਕਰ ਦਿੱਤਾ। ਜਿਨ੍ਹਾਂ ਨੇ ਵੀ ਆਰਡਰ ਕਰਨਾ ਦੁਬਾਰਾ ਕਰ ਸਕਦੇ ਨੇ, ਕਿਉਂਕਿ ਪਹਿਲਾਂ ਇਹ ਸਟਾਕ ਖਤਮ ਹੋ ਗਿਆ ਸੀ, ਅੱਜ ਹੀ ਬਣ ਕੇ ਦੁਬਾਰਾ ਆਇਆ ਵਾਲਾ ਡਿਜ਼ਾਈਨ ਫੇਰ। ਤੇ ਪਿਓਰ ਸਿਲਕ ਦੀ ਬਾਟਮ ਦੇ ਨਾਲ ਆਰਟੀਕਲ ਹੈ ਜੀ ਇਹ ਵੀ, 3 ਮੀਟਰ ਬਾਟਮ, ਵਿਸਕੋਸ ਔਰਗੈਂਜ਼ਾ, ਦੁਪੱਟਾ ਵੀ ਬੜਾ ਡਿਜ਼ਾਈਨਰ ਹੈ ਜੀ ਇਹਦੇ ਨਾਲ। ਫੋਰ ਸਾਈਡ ਇਹਦੇ ਵਿੱਚ ਲੈਸ ਲੱਗੀ ਹੋਈ ਹੈ ਤੇ ਇਹਦੇ ਵਿੱਚ ਆਪਾਂ ਰੰਗ ਵੀ ਵਧੀਆ ਰੈਡੀ ਕਰਵਾਏ ਨੇ। ਦੇਖੋ, ਮਜੰਟਾ ਦਾ ਕਲਰ ਹੈਗਾ ਹੀ ਹੈਗਾ। ਉਸ ਤੋਂ ਬਾਅਦ ਇੱਕ ਇਹਦੇ 'ਚ ਕਰਾਇਆ ਸੀ ਗ੍ਰੀਨ, ਜਿੱਦਾਂ ਪਹਿਲਾਂ ਕਲਰ ਆਏ ਸੀਗੇ। ਆ ਦੇਖੋ ਯੈਲੋ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਕਲਰ ਆਏਗਾ ਫਰੋਜ਼ੀ। ਪਹਿਲਾਂ ਦੋ ਕਲਰ ਰੈਡੀ ਕਰਵਾਏ ਸੀ, ਅੱਜ ਆਪਾਂ ਚਾਰ ਕਲਰ ਰੈਡੀ ਕਰਾ ਕੇ ਹੋ ਕੇ ਆ ਗਏ ਨੇ ਜੀ ਇਹਦੇ 'ਚ। ਜਿਨ੍ਹਾਂ ਨੇ ਵੀ ਆਰਡਰ ਕਰਨਾ, ਸੈੱਟ ਵਾਈਜ਼ ਮਾਲ ਜਿੰਨਾ ਮਰਜ਼ੀ ਪਰਚੇਜ ਕਰੋ, ਰੇਂਜ ਮਿਲਣੀ ਹੈ ਜੀ ਸਿਰਫ 1050 ਰੁਪਏ। ਉਸ ਤੋਂ ਬਾਅਦ ਅਗਲਾ ਫੈਬਰਿਕ ਬਰਬਰੀ ਦੇ ਵਿੱਚ, ਪੀਸ ਚੈੱਕ ਕਰੋ। ਬਰਬਰੀ ਫੈਬਰਿਕ ਦੇ ਵਿੱਚ ਸ਼ਰਟ ਚੈੱਕ ਕਰ ਲਓ ਤੁਸੀਂ, ਪੂਰੀ ਹੈਵੀ ਹੈਂਡ ਵਰਕ। ਉਸ ਤੋਂ ਬਾਅਦ ਇਹਦੇ ਬਾਜ਼ੂ ਚੈੱਕ ਕਰੋ ਜੀ, ਆ ਦੇਖੋ, ਪੂਰੇ ਵਧੀਆ ਬਾਜ਼ੂ, ਪੂਰੇ ਲੰਬੇ ਬਾਜ਼ੂ ਬੰਨੇ ਨੇ, ਯਾਨੀ ਕਿ ਇਹ ਨਹੀਂ ਵੀ ਛੋਟੀ ਜਿਹੀ ਬੇਲ ਬਣਾ ਦਿੱਤੀ ਹੈ ਜੀ, ਵਧੀਆ ਹੈਵੀ ਬਾਜ਼ੂ। ਪਾਰਟੀ ਵੇਅਰ ਦੇ ਵਿੱਚ ਪੂਰੀ ਕਲੈਕਸ਼ਨ ਆ ਚੁੱਕੀ ਹੈ। ਆ ਰਹੇਗੀ ਸਿਲਕ ਦੀ ਬਾਟਮ, ਪੂਰੀ ਬਾਟਮ ਤੇ ਰਹੂਗਾ ਵਰਕ। ਉਸ ਤੋਂ ਬਾਅਦ ਦੁਪੱਟਾ ਇਹਦੇ ਨਾਲ ਰਹੂਗਾ ਜੀ ਬਰਬਰੀ ਦਾ। ਦੇਖੋ, ਫੋਰ ਸਾਈਡ ਪੂਰਾ ਦੁਪੱਟਾ ਸ਼ਾਨਦਾਰ ਬਣਿਆ ਹੋਇਆ, ਫੋਰ ਸਾਈਡ ਵਧੀਆ ਲੈਸ, 2.5 2.5 ਮੀਟਰ ਦੇ ਫੈਂਸੀ ਦੁਪੱਟੇ ਨੇ। ਸੇਮ ਫੈਬਰਿਕ ਦਾ ਦੁਪੱਟਾ ਰਹੂਗਾ ਜੋ ਸ਼ਰਟ ਦਾ ਫੈਬਰਿਕ ਹੈ। ਰੰਗ ਵੀ ਬੜੇ ਸ਼ਾਨਦਾਰ ਬਣੇ ਨੇ ਜੀ ਇਹਦੇ ਚ। ਆ ਦੇਖੋ, ਮੋਰ ਪੰਖੀ ਆ ਗਿਆ ਜੀ, ਇੱਕ ਪੀਕੌਕ ਅਲੱਗ ਡਾਰਕ ਸ਼ੇਡ ਆ ਗਿਆ, ਇੱਕ ਆ ਗਿਆ ਰਸਟ ਕਲਰ, ਇੱਕ ਮਿਲੇਗਾ ਤੁਹਾਨੂੰ ਵਾਈਨ ਕਲਰ। ਰੇਂਜ ਸਿਰਫ 1350 ਰੁਪਏ ਦੇ ਵਿੱਚ। ਕੋਈ ਵੇਚਦਾ 1850, ਕੋਈ ਵੇਚਦਾ 1795, ਕੋਈ ਵੇਚਦਾ 1695। ਸਾਡੇ ਕੋਲ SK textile ਤੇ ਮਿਲਣਾ ਜੀ ਸਿਰਫ 1350 ਰੁਪਏ ਦੀ ਰੇਂਜ ਦੇ ਵਿੱਚ। ਡਿਜ਼ਾਈਨ ਹਰ ਪੀਸ ਦੇ ਵਿੱਚ ਤੁਹਾਨੂੰ ਹੋਰ ਮਿਲ ਜਾਣਗੇ। ਜ਼ਿਆਦਾ ਡਿਜ਼ਾਈਨ ਵਿੱਚ ਦੇਖਣ ਵਾਸਤੇ ਤੁਸੀਂ ਕਰ ਲਓ ਜਲਦੀ ਤੋਂ ਜਲਦੀ ਵਿਜ਼ਿਟ SK textile ਦੇ ਉੱਪਰ। ਉਸ ਤੋਂ ਬਾਅਦ ਇੱਕ ਫੈਬਰਿਕ ਤੁਹਾਨੂੰ ਦਿਖਾਉਣ ਜਾ ਰਿਹਾ ਜੀ ਕ੍ਰਸ਼ ਦੇ ਵਿੱਚ। ਇਹ ਸਿਰਫ ਦਿਖਾਉਣ ਦਾ ਮਕਸਦ ਇਹੀ ਹੈ ਜੀ, ਕਿਉਂਕਿ ਐਦਾਂ ਦੀਆਂ ਵੈਰਾਈਟੀਆਂ ਤੁਸੀਂ ਜਾਂ ਲੈਣ ਜਾਂਦੇ ਹੋ ਲੁਧਿਆਣੇ ਜਾਂ ਕਿਤੇ ਹੋਰ ਅੰਬਾਲਾ ਲੈਣ ਜਾਂਦੇ ਹੋ, ਰੇਟ ਅਕੋਰਡਿੰਗਲੀ ਤੁਸੀਂ ਕਨਸੈਪਟ ਚੈੱਕ ਕਰ ਸਕਦੇ ਹੋ ਵੀ ਕਿੰਨਾ ਕੁ ਫਰਕ ਮਿਲਣ ਜਾ ਰਿਹਾ। ਸੀਜ਼ਨ ਦੇ ਵਿੱਚ ਤੁਹਾਨੂੰ ਐਦਾਂ ਦੇ ਆਰਟੀਕਲ ਦੇਵਾਂਗੇ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀ, ਰੇਟ ਵਾਈਜ਼ ਵੀ, ਵੈਰਾਈਟੀ ਵਾਈਜ਼ ਵੀ। ਜਿਵੇਂ ਕਿ ਆ ਕ੍ਰਸ਼ ਦਾ ਫੈਬਰਿਕ ਆਇਆ ਜੀ, ਕ੍ਰਸ਼ ਵਿਦ 3 ਮੀਟਰ ਬਾਟਮ। ਆ ਦੇਖੋ, ਬਹੁਤ ਪਿਆਰੀ ਇਹਦੇ ਨਾਲ ਬਾਟਮ ਬਣੀ ਹੋਈ ਹੈ, 3 ਮੀਟਰ।
ਆ ਦੇਖੋ, ਸਿਲਕ ਦੇ ਵਿੱਚ ਬਾਟਮਾਂ, ਯਾਨੀ ਕਿ ਫੈਬਰਿਕ ਬਿਲਕੁਲ ਨਵੇਂ। ਆ ਮਿਲੇਗਾ ਦੁਪੱਟਾ ਕ੍ਰਸ਼ ਦਾ, ਸ਼ਿਮਰ ਕ੍ਰਸ਼ ਜਿਹੜੀ ਨਵੀਂ ਆ ਰਹੀ ਹੈ ਜੀ, ਉਸ ਆਰਟੀਕਲ ਦੇ ਉੱਪਰ ਆਪਾਂ ਬਣਵਾਏ ਨੇ ਫੈਬਰਿਕ ਦੇ ਉੱਪਰ ਆਰਟੀਕਲ ਸਾਰੇ। ਫੋਰ ਸਾਈਡ ਲੈਸ ਵਧੀਆ, ਦੁਪੱਟੇ ਤੇ ਪੂਰਾ ਵਰਕ, ਰੇਂਜ ਬਹੁਤ ਨੋਮੀਨਲ। ਯਾਨੀ ਕਿ ਅੱਜ ਤੁਹਾਨੂੰ ਜਿਹੜੇ ਦੱਸਿਆ ਵੀਡੀਓ ਪਾਈ ਹੈ, ਸ਼ਾਰਟ ਵੀਡੀਓ ਬਣਾਈ ਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਰੇਂਜ ਸਿਰਫ 1225 ਰੁਪਏ ਦੇ ਵਿੱਚ। ਕ੍ਰਸ਼ ਦਾ ਸੂਟ ਕੋਈ ਵੀ ਪੀਸ ਲੈ ਲਿਓ ਜੀ, 1800 1900 ਤੋਂ ਘੱਟ ਕੋਈ ਪੀਸ ਨਹੀਂ ਮਿਲਣਾ ਤੁਹਾਨੂੰ ਹੋਲਸੇਲ ਦੇ ਵਿੱਚ, ਜਿਹੜਾ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਸਿਰਫ 1225 ਰੁਪਏ ਦੀ ਰੇਂਜ ਦੇ ਵਿੱਚ। ਹੋਰ ਇਹਦੇ ਡਿਜ਼ਾਈਨ ਤੁਹਾਨੂੰ ਅਵੇਲੇਬਲ ਹੋ ਜਾਣਗੇ, ਉਹਦੇ ਵਾਸਤੇ ਤੁਸੀਂ ਵੀਡੀਓ ਕਾਲ ਕਰੋ ਜਾਂ ਫਿਰ ਵਿਜ਼ਿਟ ਕਰਕੇ ਵੀ ਆਪਣੀ ਵੈਰਾਈਟੀ ਦੇਖ ਸਕਦੇ ਹੋ। ਅਗਲੀ ਡਿਜ਼ਾਈਨਿੰਗ ਹੈ ਜੀ, ਪੀਸ ਚੈੱਕ ਕਰਿਓ ਜੀ। ਆਹ ਦੇਖੋ, ਹੈਂਡ ਵਰਕ ਨਾਲ ਸਾਰਾ ਕੰਮ ਆ। ਦੇਖੋ, ਸ਼ਰਟ ਪੂਰੀ ਹੈਵੀ ਹੈ, ਬੁਟੀਕ ਦਾ ਡਿਜ਼ਾਈਨ ਹੈ ਸਾਰਾ। ਆ ਨੈਕ ਹੈਵੀ ਹੈ ਜੀ ਪੂਰਾ, ਆ ਦੇਖੋ ਘੇਰਾ ਫੁੱਲ ਹੈਵੀ ਹੈ। ਉਸ ਤੋਂ ਬਾਅਦ ਇਹਦੇ ਨਾਲ ਬਾਜ਼ੂ ਬਹੁਤ ਸੋਹਣੇ ਰੈਡੀ ਕਰਵਾਏ ਨੇ ਅਸੀਂ। ਇਹ ਰਹੂਗਾ ਵਿਸਕੋਸ ਔਰਗੈਂਜ਼ੇ ਦਾ ਪੀਸ, 3 ਮੀਟਰ ਇਹਦੀ ਰਹੂਗੀ ਬਾਟਮ। ਆ ਦੇਖੋ, ਆ 3 ਮੀਟਰ ਬਾਟਮ ਔਰ ਇਹਦੇ ਨਾਲ ਦੁਪੱਟਾ ਜਿਹੜਾ ਰਹੂਗਾ ਕੰਟਰਾਸਟ ਅਸੀਂ ਰੈਡੀ ਕਰਵਾਇਆ, ਜੋ ਵਰਕ ਇਹਦੇ ਵਿੱਚ ਹੈਗਾ ਆ ਕੰਟਰਾਸਟ ਦੁਪੱਟੇ ਆ। ਦੇਖੋ, ਬਿਲਕੁਲ ਨਵੇਂ ਕੰਟਰਾਸਟ ਆ ਗਏ, A1 ਚੀਜ਼ਾਂ ਨੇ ਜੀ, ਮੂੰਹੋਂ ਬੋਲਦੇ ਸੂਟ ਵੀ। ਪੀਸ ਇੱਕ ਖੋਲੋਗੇ ਕਸਟਮਰ ਉਰੇ, ਅਗਲਾ ਕਹੂਗਾ ਚਾਰੇ ਪੀਸ ਪੈਕ ਕਰ ਦਿਓ ਜੀ। ਐਦਾਂ ਦੀ ਰੇਂਜਾਂ ਬਣਾਈਆਂ ਨੇ ਔਰ ਐਦਾਂ ਦੇ ਤੁਹਾਨੂੰ ਅਸੀਂ ਦੇਣੇ ਆ ਕਲਰ। ਪੀਸ ਚੈੱਕ ਕਰਿਓ, ਆ ਦੇਖੋ ਬਿਲਕੁਲ ਨਵੇਂ ਰੰਗ ਦੇ ਵਿੱਚ ਬਾਟਮ, ਕੰਟਰਾਸਟ ਦੇਖੋ ਕਿੰਨਾ ਹੈ ਪਿਆਰਾ ਇਹਦੇ 'ਚ, ਪੀਚ ਦੇ ਨਾਲ ਲਓ ਜੀ ਬਰਾਊਨ ਕਲਰ ਦਾ ਕੰਟਰਾਸਟ। ਉਸ ਤੋਂ ਬਾਅਦ ਲਾਈਟ ਗ੍ਰੇ ਦੇ ਨਾਲ ਆ ਦੇਖੋ ਡਾਰਕ ਗ੍ਰੇ ਦਾ ਕੰਟਰਾਸਟ। ਰੇਂਜ ਸਿਰਫ 1725 ਰੁਪਏ ਦੀ, ਓਨਲੀ 1725। ਵਰਕ ਕਰਾਉਣ ਚਲੇ ਜਾਈਏ 1700 1800 ਵਰਕ ਵਾਲਾ ਹੀ ਲੈ ਲੈਂਦਾ ਜੀ, ਆਪਾਂ ਤੁਹਾਨੂੰ 1725 ਰੁਪਏ ਦੇ ਵਿੱਚ ਦੇ ਰਹੇ ਹਾਂ ਜੀ, ਵਿਦ ਔਰਗੈਂਜ਼ਾ ਔਰ ਚਿਨੌਨ ਦੇ ਦੁਪੱਟੇ ਨਾਲ। ਉਸ ਤੋਂ ਬਾਅਦ ਅਗਲੀ ਆਈਟਮ ਹੈ ਜੀ, ਇਹ ਰਹੂਗੀ ਓਰੀਜਨਲ ਸ਼ਿਮਰ ਦੇ ਵਿੱਚ। ਆ ਦੇਖੋ, ਆ ਸਾਰੀ ਪ੍ਰੋਪਰ ਸ਼ਿਮਰ ਰਹਿਣ ਵਾਲੀ ਆ। ਆ ਰਹੇਗੀ ਸ਼ਰਟ ਸ਼ਿਮਰ ਦੀ, ਇਹਦੀ ਵੀ ਕਢਾਈ ਪੂਰੀ ਚੈੱਕ ਕਰਾ ਦਿਓ ਜੀ। ਆ ਦੇਖੋ ਘੇਰਾ ਬਣਿਆ ਹੋਇਆ, ਆਰੀ ਦੇ ਨਾਲ ਕੰਮ ਹੋਇਆ ਜੀ ਸਾਰਾ। ਆ ਸ਼ਰਟ ਦੇ ਉੱਪਰ ਪ੍ਰੋਪਰ ਵਰਕ ਹੋਇਆ ਹੋਇਆ, ਨਾਲ ਇਹਦੇ ਬਾਟਮ ਤੇ ਵੀ ਵਰਕ ਮਿਲੂਗਾ ਤੁਹਾਨੂੰ। 3 ਮੀਟਰ ਬਾਟਮ ਆ, ਦੇਖੋ ਬਾਟਮ 3 ਮੀਟਰ ਰਹੂਗੀ। ਦੁਪੱਟਾ same tone to tone chinon the, original chinon ਦੇ ਦੁਪੱਟੇ, ਪਿਓਰ ਸ਼ਿਮਰ ਦੀ ਸ਼ਰਟ ਤੇ ਪਿਓਰ ਸਿਲਕ ਦੀ ਬਾਟਮ। ਰੇਂਜ ਕੋਈ ਵੀ ਪੀਸ 2200 2500 ਰੁਪਏ ਰੇਂਜ ਤੋਂ ਘੱਟ ਨਹੀਂ ਹੋਣਾ। ਇਹ ਮਿਲਣਾ ਜੀ 1845 ਰੁਪਏ ਦੀ ਰੇਂਜ, 1845। ਇਹਦੇ 'ਚ ਵੀ 10 12 ਡਿਜ਼ਾਈਨ ਇਸ ਟਾਈਮ ਰੈਡੀ ਹੋ ਕੇ ਆ ਗਏ ਨੇ, ਫੁੱਲ ਸਟਾਕ ਆ ਗਿਆ ਇਹਦੇ 'ਚ ਵੀ। ਹੋਰ ਜ਼ਿਆਦਾ ਡਿਜ਼ਾਈਨ ਤੁਸੀਂ ਦੇਖਣੇ ਆ, ਤੁਸੀਂ ਆ ਜਾਓ ਤੇ ਆ ਕੇ ਡਿਜ਼ਾਈਨ ਇਹਦੇ ਸਿਲੈਕਟ ਕਰ ਸਕਦੇ ਹੋ। ਅਗਲਾ ਡਿਜ਼ਾਈਨ ਦਿਖਾਇਓ ਜੀ। ਆਹ ਲਓ ਜੀ, ਆਹ ਵਾਲਾ ਆਏਗਾ ਜੀ ਬਰਬਰੀ ਦੇ ਵਿੱਚ।
ਫੈਬਰਿਕ ਦੇਖੋ ਜੀ, ਆਹ ਘੇਰਾ, ਉਸ ਤੋਂ ਬਾਅਦ ਨੈਕ, ਆਹ ਬਾਜ਼ੂ, ਸ਼ਰਟ ਰਹਿਣੀ ਹੈ ਜੀ। ਉਸ ਤੋਂ ਬਾਅਦ ਇਹਦੇ 'ਚ ਜਿਹੜੀ ਬਾਟਮ ਹੈ ਜੀ, ਬਾਟਮ ਤੇ ਵਰਕ ਦੇਖੋ, ਪੂਰੀ ਹੈਵੀ ਬਾਟਮ ਰਹਿਣ ਵਾਲੀ ਆ। ਦੇਖੋ, 3 ਮੀਟਰ ਸਿਲਕ ਦੀ ਰਹੂਗੀ ਬਾਟਮ। ਉਸ ਤੋਂ ਬਾਅਦ ਆਹ ਮਿਲੇਗਾ ਇਹਦੇ ਨਾਲ ਹੈਵੀ ਦੁਪੱਟਾ, ਫੁੱਲ ਜਾਲ। ਜੋ ਸ਼ਰਟ ਦਾ ਫੈਬਰਿਕ ਹੈ ਉਹੀ ਦੁਪੱਟੇ ਦਾ ਰਹੇਗਾ। ਆ ਪੂਰਾ ਹੈਵੀ ਦੁਪੱਟਾ ਰਹਿਣ ਵਾਲਾ ਜੀ, ਕੱਟ ਵਰਕ ਵੀ ਹੈ, ਪੂਰੀ ਸ਼ਰਟ ਤੇ ਜਾਲ ਵੀ ਮਿਲੂਗਾ। ਰੰਗ ਇਹਦੇ 'ਚ ਸਾਰੇ ਇੰਗਲਿਸ਼ ਕਲਰ ਚਾਰਟ ਬਣ ਕੇ ਆਇਆ ਜੀ। ਆ ਦੇਖੋ, ਆਹ ਡਿਜ਼ਾਈਨ ਸੇਮ ਰੈਡੀ ਕਰਵਾਇਆ ਆਪਾਂ ਬੁਟੀਕ ਵਾਲਾ। ਆ ਲਓ, ਆਹ ਕਲਰ ਚਾਰਟ ਮਿਲਣ ਜਾ ਰਹੇ ਨੇ ਜੀ ਇਹਦੇ 'ਚ। ਇਹਦੇ 'ਚ ਕਲਰ ਮਿਲਣੇ ਆ ਤੁਹਾਨੂੰ ਪੰਜ, ਬਿਲਕੁਲ ਨਵੇਂ ਕਲਰ, ਨਵਾਂ ਕਨਸੈਪਟ। ਰੇਂਜ ਬਹੁਤ ਵਾਜਿਬ, ਸਿਰਫ 1350 ਰੁਪਏ ਦੇ ਵਿੱਚ। ਆ ਦੇਖੋ, 1350 ਰੁਪਏ ਦੀ ਰੇਂਜ ਦੇ ਵਿੱਚ ਆਰਟੀਕਲ ਮਿਲਣਾ, ਬਾਟਮ ਵਰਕ ਦੇ ਨਾਲ, ਦੁਪੱਟੇ ਪੂਰੇ ਜਾਲ, ਫੈਂਸੀ ਆਈਟਮਾਂ ਐਦਾਂ ਦੀਆਂ। ਡਿਜ਼ਾਈਨ ਮੈਂ ਬਾਰ-ਬਾਰ ਤੁਹਾਨੂੰ ਤਾਂ ਕਹਿ ਰਿਹਾ ਵੀ ਕਿ ਡਿਜ਼ਾਈਨ ਇਹਦੇ 'ਚ ਬਹੁਤ ਜ਼ਿਆਦਾ ਨੇ। ਕੱਲ੍ਹ ਹੀ ਸਟਾਕ ਇਹਦੇ 'ਚ ਆਇਆ, ਸੁਬਹ ਆਇਆ। ਸਾਰੇ ਡਿਜ਼ਾਈਨ ਆਪਾਂ ਇੱਕ ਵਾਰ ਵੀਡੀਓ 'ਚ ਸ਼ਾਇਦ ਨਾ ਦਿਖਾ ਪਾਈਏ, ਕਿਉਂਕਿ ਡਿਜ਼ਾਈਨ ਬਹੁਤ ਜ਼ਿਆਦਾ ਰਹਿਣ ਵਾਲੇ ਨੇ। ਇਹ ਰਹੇਗਾ ਸ਼ਿਮਰ ਦੇ ਵਿੱਚ ਜੀ, ਪੂਰੀ ਸ਼ਰਟ ਹੈ ਜੀ ਸ਼ਿਮਰ ਦੀ, 3 ਮੀਟਰ ਉਵੇਂ ਬਾਟਮ ਹੈ ਜੀ ਸਿਲਕ ਦੀ ਵਰਕ ਵਾਲੀ, ਚਿਨੌਨ ਦੁਪੱਟਾ। ਲਓ ਜੀ, ਪਿਓਰ ਚਿਨੌਨ ਦੁਪੱਟਾ ਹੈਵੀ, ਪੂਰੇ ਦੁਪੱਟੇ ਦੇ ਵਰਕ, ਫੋਰ ਸਾਈਡ ਲੈਸ, ਰੇਂਜ 1845 ਰੁਪਏ। ਆ ਲਓ, ਕੱਟ ਵਰਕ ਸਟਾਈਲ, ਯਾਨੀ ਕਿ ਹਜੇ ਆਪਾਂ ਸਿਰਫ 2000 ਦੀ ਵੀ ਰੇਂਜ ਨਹੀਂ ਟਪਾਈ, ਡਿਜ਼ਾਈਨ ਤੁਹਾਨੂੰ ਇੰਨੇ ਦਿਖਾਏ ਨੇ। ਇਹ ਸਾਰੀਆਂ ਹੀ ਰੇਂਜਾਂ 2800, 3000 ਰੁਪਏ ਦੀ ਰੇਂਜ ਦੇ ਵਿੱਚ ਜਿੱਦਾਂ ਮਰਜ਼ੀ ਆਪਾਂ ਤੁਸੀਂ ਸੇਲ ਕਰੋ। ਸੁਪਰ ਹਿੱਟ ਆਈਟਮਾਂ ਨੇ, ਸੁਪਰ ਹਿੱਟ ਨਵੇਂ ਬੇਸ ਨੇ ਜੀ। ਇੱਕ ਆਰਟੀਕਲ ਅਸੀਂ, ਕਸਟਮਰ ਬਹੁਤ ਜ਼ਿਆਦਾ ਡਿਮਾਂਡ ਕਰਦਾ ਪਿਆ ਸੀਗਾ ਇਹ ਵਾਲੇ ਆਰਟੀਕਲ ਦੀ, ਜਿਵੇਂ ਫਰਕਾਬਾਦੀ ਬਹੁਤ ਜ਼ਿਆਦਾ ਮੰਗ ਹੈ ਜੀ ਫਰਕਾਬਾਦੀ ਦੀ, ਉਵੇਂ ਇਹ ਆਰਟੀਕਲ ਅਸੀਂ ਵੀਡੀਓ ਵੀ ਪਾਈ ਸੀਗੀ, ਤੁਸੀਂ ਬਹੁਤ ਜ਼ਿਆਦਾ ਇਹ ਵਾਲੇ ਆਰਟੀਕਲ ਮੰਗਵਾਏ ਨੇ। ਜਿਨ੍ਹਾਂ ਨੇ ਵੀ ਹੁਣ ਦੁਬਾਰਾ ਮੰਗਵਾਉਣਾ, ਇਹ ਡਿਜ਼ਾਈਨ ਦੁਬਾਰਾ ਰੈਡੀ ਹੋ ਕੇ ਆ ਗਿਆ। ਹੌਟ ਪਿੰਕ ਦੇ ਵਿੱਚ ਘੇਰਾ, ਪਿਓਰ ਨੈਚੁਰਲ ਕਰੇਪ ਦੀ ਸ਼ਰਟ ਆਲ ਓਵਰ, ਤੇ ਆਹ ਮਿਲਣੀ ਆ ਤੁਹਾਨੂੰ ਬਾਜ਼ੂ, ਸੇਮ ਬਾਜ਼ੂ, ਘੇਰਾ ਹੈਂਡ ਵਰਕ ਪੂਰਾ, ਪੂਰੀ ਸ਼ਰਟ ਤੇ ਬੂਟੀਆਂ ਮਿਲਣਗੀਆਂ। ਦੁਪੱਟਾ ਪਿਓਰ ਚਿਨੌਨ ਦਾ ਮਿਲੇਗਾ। ਹਲੋ, ਪੂਰਾ ਜਾਲ ਦੁਪੱਟਾ ਦੇਖੋ। ਦੁਬਾਰਾ ਰੀਸਟਾਕ ਹੋ ਗਿਆ ਜੀ ਇਹ ਵਾਲਾ ਡਿਜ਼ਾਈਨ। ਇਹਦੀ ਰੇਂਜ ਰਹਿਣੀ ਹੈ 1950 ਰੁਪਏ ਦੇ ਵਿੱਚ। ਇਹ ਸਾਰੇ ਡਿਜ਼ਾਈਨ ਜਿਹੜੇ ਤੁਹਾਨੂੰ ਆਹ ਵਾਲਾ ਡਿਜ਼ਾਈਨ ਦਿਖਾਇਆ, ਇਹ 1950 ਰੁਪਏ ਰੇਂਜ ਦੇ ਵਿੱਚ ਮਿਲਣ ਜਾ ਰਿਹਾ। ਜਿੰਨੇ ਵੀ ਤੁਹਾਨੂੰ ਮੈਂ ਡਿਜ਼ਾਈਨ ਦਿਖਾਏ ਨੇ ਅੱਜ ਵੀਡੀਓ ਦੇ ਵਿੱਚ, ਉਮੀਦ ਹੈ ਕਿ ਸਾਰਿਆਂ ਨੂੰ ਵਧੀਆ ਲੱਗੇ ਹੋਣਗੇ। ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈਗਾ, set wise, only set wise ਦੇ ਵਿੱਚ, ਇਹਨਾਂ ਚੋਂ ਸਕਰੀਨਸ਼ਾਟ ਲੈ ਲਓ। ਹੋਰ ਨਵੇਂ ਹੋਰ ਡਿਜ਼ਾਈਨ ਵੀ ਦੇਖਣੇ, ਇਹਨਾਂ 'ਚ ਕੁਝ ਹੋਰ ਡਿਜ਼ਾਈਨਿੰਗ ਦੇਖਣੀ ਚਾਹੁੰਦੇ ਹੋ ਜਾਂ ਇਸ ਤੋਂ ਇਲਾਵਾ ਵੀ ਕੋਈ ਹੋਰ ਵੈਰਾਈਟੀ ਲੈਣੀ ਚਾਹੁੰਦੇ ਹੋ, ਉਹਦੇ ਵਾਸਤੇ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ ਜਾਂ ਫਿਰ ਵਿਜ਼ਿਟ ਕਰ ਸਕਦੇ ਹੋ SK textile ਦੇ ਉੱਪਰ। ਐਡਰੈਸ ਇਹਦੇ ਉੱਪਰ ਵੀ ਮੈਂਸ਼ਨ ਹੈਗਾ ਤੇ ਵੈਸੇ ਤੁਸੀਂ ਆਣਾ SK textile Morinda, Ludhiana Chandigarh highway, opposite Raj Mahal palace. ਜਦੋਂ ਮਰਜ਼ੀ ਵਿਜ਼ਿਟ ਕਰਕੇ ਵੀ ਆਪਣੀ ਵੈਰਾਈਟੀ ਬਣਾ ਕੇ ਲੈ ਕੇ ਜਾ ਸਕਦੇ ਹੋ। ਬਾਕੀ ਆਲ ਓਵਰ ਡਿਲੀਵਰੀ ਜਿਹੜੀ ਆਲ ਓਵਰ ਵਰਲਡ ਦੇ ਵਿੱਚ ਸਾਡੇ ਕੋਲ ਮਿਲ ਜੂਗੀ। ਜਿੱਥੇ ਵੀ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਬੈਠੇ ਹੋ, ਤੁਹਾਨੂੰ ਪਾਰਸਲ ਪਹੁੰਚਾ ਦਿੱਤਾ ਜਾਊਗਾ। ਇੱਕ ਆਰਟੀਕਲ ਜਿਹੜਾ ਮੈਂ ਤੁਹਾਨੂੰ ਇਸ ਆਪਣਾ ਫਰੰਟ ਦੇ ਵਿੱਚ ਦਿਖਾਇਆ ਸੀਗਾ, ਇਹ ਵਾਲਾ ਆਰਟੀਕਲ ਵੀ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਲਾਸਟ ਦੇ ਵਿੱਚ, ਜਿੱਦਾਂ ਕਿ ਆਹ ਵਾਲਾ ਪ੍ਰਿੰਟਡ ਵਿਸਕੋਸ ਔਰਗੈਂਜ਼ਾ, ਜਿੱਦਾਂ ਇਹਦੀ ਗੱਲ ਕੀਤੀ ਸੀ, ਆਹ ਹੈਂਡ ਵਰਕ ਵਾਲਾ ਹੀ ਆਰਟੀਕਲ। ਇਹਦੇ 'ਚ ਵੀ 15 ਡਿਜ਼ਾਈਨ ਇਹਦੇ 'ਚ ਰੈਡੀ ਨੇ। ਤੇ ਆਹ ਰਹੇਗੀ ਇਹਦੇ ਨਾਲ ਬਾਟਮ, ਨਾਲ ਬਾਜ਼ੂ ਬਣੇ ਹੋਏ ਜੀ। ਸਾਰਾ ਟੋਟਲ ਹੈਂਡ ਵਰਕ ਦਾ ਕੰਮ ਹੈ, ਕੋਈ ਵੀ ਮਸ਼ੀਨੀ ਵਰਕ ਨਹੀਂ ਇਹਦੇ ਵਿੱਚ। ਆਹ ਰਹੇਗਾ ਦੁਪੱਟਾ, ਡਿਜ਼ਾਈਨਰ ਫੈਂਸੀ ਦੁਪੱਟੇ ਆ ਗਏ ਸਾਰੇ, ਨਵੇਂ ਬੇਸ ਆ ਚੁੱਕੇ ਨੇ। ਤੇ ਇਹਦੇ 'ਚ ਆਪਾਂ ਕਲਰ ਜਿਹੜੇ ਤਿਆਰ ਕਰਵਾਏ ਨੇ, ਦੇਖੋ, ਮੌਵ ਸ਼ੇਡ, ਲਾਈਟ ਗ੍ਰੇ, ਇੱਕ ਆ ਟਾਈ ਐਂਡ ਡਾਈ ਕਲਰ ਰਹੇਗਾ ਇਹਦੇ ਵਿੱਚ। ਇਹ ਵੀ ਸਿਰਫ 1495 ਰੁਪਏ ਰੇਂਜ 'ਚ ਮਿਲ ਜਾਣਾ। ਇਹਦੇ ਹੋਰ ਡਿਜ਼ਾਈਨ ਵੀ ਅਗਰ ਤੁਸੀਂ ਦੇਖਣੇ ਨੇ, ਜਲਦੀ ਤੋਂ ਜਲਦੀ ਤੁਸੀਂ ਵੀਡੀਓ ਕਾਲ ਕਰਕੇ ਦੇਖ ਸਕਦੇ ਹੋ ਵਾਲਾ ਡਿਜ਼ਾਈਨ। ਇੱਕ ਆਰਟੀਕਲ ਆ ਲਓ ਜੀ, ਇਹ ਵੀ ਵਿਸਕੋਸ ਔਰਗੈਂਜ਼ਾ ਆ, ਚੱਕ ਦਿਓ ਜੀ। ਵਿਸਕੋਸ ਔਰਗੈਂਜ਼ਾ ਦੇ ਵਿੱਚ ਰਹੂਗਾ। ਇਹਤੇ ਪਰਲ ਵਰਕ ਵੀ ਹੋਇਆ ਨੈਕ ਦੇ ਉੱਪਰ ਤੇ ਫਰੰਟ ਤੇ ਹੈਂਡ ਵਰਕ, ਮਲਟੀ ਧਾਗੇ ਦਾ ਵੀ ਕੰਮ ਹੋਇਆ ਹੋਇਆ ਤੇ ਇਹਦੇ ਬਾਟਮ ਤੇ ਵੀ ਵਰਕ ਹੈ। ਆ ਲਓ, ਆਹ ਬਾਟਮ ਤੇ ਵਰਕ ਰਹੂਗਾ। 3 ਮੀਟਰ ਸਭ ਦੇ ਨਾਲ, ਸਭ ਤੋਂ ਵੱਡੀ ਗੱਲ 3 ਮੀਟਰ ਬਾਟਮਾਂ ਰਹਿਣ ਵਾਲੀਆਂ ਨੇ ਇਹਦੇ ਵਿੱਚ। ਦੁਪੱਟੇ ਔਰਗੈਂਜ਼ਾ ਦੇ ਨੇ ਜੀ ਇਹਦੇ 'ਚ। ਆਹ ਦੇਖੋ, ਆਹ ਵਾਲਾ ਔਰਗੈਂਜ਼ਾ ਦਾ ਦੁਪੱਟਾ ਰਹੂਗਾ। ਆਹ ਸ਼ਰਟ ਜਿਹੜੀ ਮੈਂ ਤੁਹਾਨੂੰ ਦਿਖਾਈ ਸੀਗੀ, ਨੈਕ ਟੋਨ ਟੂ ਟੋਨ ਦੁਪੱਟੇ ਆ ਜੀ ਸਾਰੇ। ਰੰਗ ਵੀ ਬੜੇ ਪਿਆਰੇ ਨੇ। ਹੁਣ ਤੁਸੀਂ ਇਹ ਰੇਂਜ ਸੁਣੋਗੇ, ਮੈਂ ਕਹਿੰਦਾ ਹੈਰਾਨ ਹੋ ਜਾਓਗੇ ਵੀ ਸਿਲਕ ਦੀ ਬਾਟਮ ਦੇ ਨਾਲ ਵਿਸਕੋਸ ਔਰਗੈਂਜ਼ਾ ਕਿਤੇ ਨਹੀਂ ਮਿਲ ਸਕਦਾ। ਸਿਰਫ 975 ਰੁਪਏ ਦੇ ਵਿੱਚ ਦੇਣਾ ਜੀ ਇਹ ਵਾਲਾ ਆਰਟੀਕਲ। ਇਹਦੇ 'ਚ ਵੀ ਹੋਰ ਡਿਜ਼ਾਈਨ ਤੁਸੀਂ ਦੇਖਣੇ ਨੇ, ਵੀਡੀਓ ਕਾਲ ਕਰਕੇ ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਵਿਜ਼ਿਟ ਕਰ ਲਓ ਤਾਂ ਫਿਰ ਤਾਂ ਬਹੁਤ ਹੀ ਬੈਟਰ ਹੈ, ਕਿਉਂਕਿ ਵੈਰਾਈਟੀ ਇੰਨੀ ਹੈ ਕਿ ਤੁਹਾਨੂੰ ਕਿਤੇ ਹੁਣ ਜਾਣ ਦੀ ਲੋੜ ਨਹੀਂ ਪੈਣੀ। SK textile ਤੇ ਇੱਕ ਵਾਰ ਜ਼ਰੂਰ ਆਓ ਜੀ।